ਸਤਿ ਸ਼੍ਰੀ ਆਕਾਲ ਜੀ, ਮੈਂ ਤੁਹਾਡਾ ਆਪਣੇ ਅਵਤਾਰ ਟਰੈਵਲ ਪੰਜਾਬ ਦੇ YouTube channel ਤੇ ਸਵਾਗਤ ਕਰਦੀ ਹਾਂ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਮਿਲਾਨ, ਰੋਮ, ਟੋਰਾਂਟੋ ਅਤੇ ਹੋਰ ਫੋਰਨ ਕੰਟਰੀਆਂ ਬਾਰੇ ਜਾਣਕਾਰੀ ਦਵਾਂਗੇ। ਸੋ ਤੁਸੀਂ ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਆਨਲਾਈਨ ticket ਬੁੱਕ ਕਰਨਾ ਚਾਹੁੰਦੇ ਹੋ ਤਾਂ ਸਾਡੀ website www.avtartravelonline.com ਤੇ ਜਾ ਕੇ ਬੁੱਕ ਕਰ ਸਕਦੇ ਹੋ। ਇਸ ਵੈਬਸਾਈਟ ਤੇ ਤੁਹਾਨੂੰ ਇੰਟਰਨੈਸ਼ਨਲ ਅਤੇ ਡੋਮੈਸਟਿਕ ਫਲਾਈਟਾਂ ਦੇ ਬਹੁਤ ਹੀ ਘੱਟ ਰੇਟ ਮਿਲ ਜਾਣਗੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ। ਹੁਣ ਗੱਲ ਕਰਦੇ ਹਾਂ ਜੀ ਫਲਾਈਟਸ ਦੇ ਬਾਰੇ। ਹੁਣ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਮਿਲਾਨ ਜਾਣ ਵਾਲੀ ਫਲਾਈਟ ਬਾਰੇ ਜਾਣਕਾਰੀ ਦਵਾਂਗੇ। ਇਹ ਫਲਾਈਟ ਅੰਮ੍ਰਿਤਸਰ ਤੋਂ ਮਿਲਾਨ 11 ਦਸੰਬਰ ਨੂੰ ਨਿਓਜ਼ ਏਅਰਲਾਈਨਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਇਸ ਵਿੱਚ ਤੁਹਾਨੂੰ 2 ਪੀਸ ਬੈਗ ਮਿਲ ਜਾਵੇਗਾ। ਹੁਣ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਰੋਮ ਜਾਣ ਵਾਲੀ ਫਲਾਈਟ ਬਾਰੇ ਅਪਡੇਟ ਦਵਾਂਗੇ। ਇਹ ਫਲਾਈਟ ਅੰਮ੍ਰਿਤਸਰ ਤੋਂ ਰੋਮ 21 ਦਸੰਬਰ ਨੂੰ ਨਿਓਜ਼ ਏਅਰਲਾਈਨਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਹੁਣ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਟੋਰਾਂਟੋ ਜਾਣ ਵਾਲੀ ਫਲਾਈਟ ਬਾਰੇ ਅਪਡੇਟ ਦਵਾਂਗੇ। ਇਹ ਫਲਾਈਟ ਅੰਮ੍ਰਿਤਸਰ ਤੋਂ ਟੋਰਾਂਟੋ 13 ਦਸੰਬਰ ਨੂੰ ਨਿਓਜ਼ ਏਅਰਲਾਈਨਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਇਸ ਵਿੱਚ ਤੁਹਾਨੂੰ 2 ਪੀਸ ਬੈਗ ਮਿਲ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਲੇਟੈਸਟ ਨਿਊਜ਼ ਦੀ। ਹਵਾਈ ਕਿਰਾਇਆਂ ਵਿੱਚ ਬੇਨਿਯਮੀਆਂ ਨੂੰ ਦੂਰ ਕਰਨ ਲਈ ਅਸੀਂ ਹਟਾ ਰਹੇ ਹਾਂ ਏਅਰਲਾਈਨ 24 ਘੰਟਿਆਂ ਵਿੱਚ ਕਿਰਾਇਆ ਬਦਲ ਸਕਦੀਆਂ ਹਨ ਦੀ ਧਾਰਾ। ਮੁਕਾਬਲੇਬਾਜ਼ੀ ਪਾਰਦਰਸ਼ੀ ਪ੍ਰਕਿਰਿਆ ਰਾਹੀਂ 6 ਹਵਾਈ ਅੱਡੇ ਲੀਜ਼ ਤੇ ਦਿੱਤੇ ਗਏ। DGCA Bharat airline ਦੇ ਵੇਟ ਲੀਜ਼ਡ ਜਹਾਜ਼ ਸੰਚਾਲਨ ਲਈ ਨਿਯਮਾਂ ਨੂੰ ਸੁਚਾਰੂ ਬਣਾਏਗਾ। ਜੇਕਰ ਤੁਹਾਡੇ ਲਈ ਸਾਡੀ ਵੀਡੀਓਜ਼ ਹੈਲਪਫੁਲ ਹੁੰਦੀਆਂ ਨੇ ਤਾਂ ਸਾਡੀਆਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਨਾਲ ਹੀ ਕਰ ਦਿਓ ਜੀ ਕਮੈਂਟ ਅਤੇ ਨਾਲ ਹੀ ਸਾਡੀ ਇੰਸਟਾਗ੍ਰਾਮ ਅਤੇ ਫੇਸਬੁੱਕ ਪੇਜ ਨੂੰ ਫੋਲੋ ਤੇ ਸ਼ੇਅਰ ਵੀ ਜ਼ਰੂਰ ਕਰਿਓ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।